Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਇੱਕ ਕੁੜੀ CANADA ਜਾ ਕੇ ਮੁੱਕਰ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਦਾ ਘਰ ਵਾਲਾ ਮੁੰਡਾ ਜਿਹੜਾ ਹੈ ਉਹ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਜੀ ਹਾਂ, ਦੱਸ ਦਈਏ ਕਿ ਤਸਵੀਰ ਦੇਖ ਸਕਦੇ ਹੋ ਤੁਸੀਂ, ਐਲਬਮ ਦੀਆਂ ਇਹ ਫੋਟੋਆਂ ਨੇ ਜਦੋਂ ਦੋਨਾਂ ਨੇ ਵਿਆਹ ਕਰਾਇਆ ਸੀ ਤੇ ਬਾਅਦ ਦੇ ਵਿੱਚ ਗੁਰਦਾਸਪੁਰ ਦਾ ਪਿੰਡ ਦੁਰੰਗਲਾ ਪਿੰਡ ਹੈ, ਦੱਸ ਦਈਏ ਕਿ ਉੱਥੋਂ ਦੇ ਹੀ ਦੇਖ ਸਕਦੇ ਹੋ ਤੁਸੀਂ ਦੋਨੇ ਨੇ। ਤਾਂ ਦੱਸ ਦਈਏ ਕਿ ਵਿਆਹ ਤੋਂ ਬਾਅਦ CANADA ਭੇਜੀ ਕੁੜੀ ਤੇ ਨਾਲ ਹੀ ਜਿਹੜਾ ਸਾਰਾ ਪੈਸਾ ਲਗਾਇਆ ਪਰਿਵਾਰ ਵਾਲਿਆਂ ਨੇ, ਸਹੁਰੇ ਪਰਿਵਾਰ ਨੇ, ਤੇ ਉਸ ਤੋਂ ਬਾਅਦ ਮੁੰਡੇ ਨੂੰ ਨਹੀਂ ਬੁਲਾਇਆ ਇਸ ਨੇ। ਤੇ ਦੇਖ ਸਕਦੇ ਹੋ ਜਦੋਂ ਮੁੰਡਾ ਆਪਣੇ ਖਰਚੇ ਦੇ ਉੱਪਰ ਗਿਆ ਤਾਂ ਇਸ ਨੇ ਉਸ ਨੂੰ ਕਿਹਾ ਕਿ ਜੇ ਏਅਰਪੋਰਟ ਤੇ ਆਇਆ ਤਾਂ ਮੈਂ ਤੈਨੂੰ ਮਾਰ ਦਿਆਂਗੀ। ਜੀ ਹਾਂ, ਦੱਸ ਦਈਏ ਕਿ ਇਹ ਤਸਵੀਰ ਦੇਖ ਸਕਦੇ ਹੋ ਜਿਹੜੀ ਸਾਹਮਣੇ ਆ ਰਹੀ ਹੈ, ਮੁੰਡਾ ਹੁਣ ਡਿਪਰੈਸ਼ਨ 'ਚ ਚਲਾ ਗਿਆ, ਇਸ ਦਾ ਇਲਾਜ ਚੱਲ ਰਿਹਾ ਕਿਉਂਕਿ CANADA ਗਿਆ ਸੀ। CANADA ਫਿਰ ਇਹ ਜਦੋਂ ਜਾਂਦਾ ਤਾਂ ਇਸ ਨੂੰ ਧਮਕੀ ਦਿੰਦੀ ਹੈ ਕਿ ਮੈਂ ਤੈਨੂੰ ਮਰਵਾ ਦਾਂਗੀ, ਮੈਂ ਤੈਨੂੰ ਇੱਥੇ ਹੀ ਖਤਮ ਕਰਵਾ ਦਾਂਗੀ। ਤੇ ਬਾਅਦ ਦੇ ਵਿੱਚ ਇਹ ਆਪਣੇ ਯਾਰਾਂ ਦੋਸਤਾਂ ਦੇ ਕੋਲ ਰਹਿੰਦਾ, ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿੰਦਾ ਤੇ ਕੁੜੀ ਆਪਣੇ ਨਾਲ ਰੱਖਣ ਤੋਂ ਵੀ ਇਸ ਨੂੰ ਨਾ ਕਰ ਦਿੰਦੀ ਹੈ। ਤਾਂ ਇਹ ਦੇਖ ਸਕਦੇ ਹੋ ਹੁਣ FIR ਦਰਜ ਕਰਵਾਈ ਹੈ ਤੇ ਆ ਮੁੰਡੇ ਦਾ ਤੁਸੀਂ ਹਾਲ ਦੇਖ ਸਕਦੇ ਹੋ, ਡਿਪਰੈਸ਼ਨ ਦੇ ਵਿੱਚ ਹੈ ਤੇ ਮਾਪੇ ਫਿਰ ਇਸ ਨੂੰ ਵਾਪਸ ਪੰਜਾਬ ਬੁਲਾਉਂਦੇ ਆ CANADA ਤੋਂ ਤੇ ਇਸ ਦਾ ਇਲਾਜ ਚੱਲਦਾ ਹੈ। ਜੀ ਹਾਂ, ਦੱਸ ਦਈਏ ਕਿ ਲਗਾਤਾਰ ਅਜਿਹੇ ਮਾਮਲੇ ਵੱਧਦੇ ਜਾ ਰਹੇ ਆ ਜਦੋਂ ਵਿਦੇਸ਼ ਦੇ ਵਿੱਚ ਜਾ ਕੇ ਵਿਆਹ ਕਰਵਾ ਕੇ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਪੈਸਾ ਵੀ ਸਹੁਰਾ ਪਰਿਵਾਰ ਲਾਉਂਦਾ ਤੇ ਬਾਅਦ ਦੇ ਵਿੱਚ ਉੱਥੇ ਜਾ ਕੇ ਮੁੱਕਰ ਜਾਂਦੀਆਂ। ਜੀ ਹਾਂ, ਦੱਸ ਦਈਏ ਕਿ ਇਹ ਦੇਸ਼ਾਂ ਦੀ ਜਿਹੜੀ ਹੈ ਲਾਈਮਲਾਈਟ ਹਾਲਾਂਕਿ ਕਿਤੇ ਨਾ ਕਿਤੇ ਪ੍ਰਭਾਵ ਪਾ ਦਿੰਦੀ ਹੈ ਤੇ ਬਾਅਦ ਦੇ ਵਿੱਚ ਜਿਹੜਾ ਇਹਨਾਂ ਦਾ ਦੇਖ ਸਕਦੇ ਹੋ ਤੁਸੀਂ ਕੀ ਹਸ਼ਰ ਹੁੰਦਾ। ਫਿਰ ਤੁਹਾਨੂੰ ਪਤਾ ਕੋਰਟ ਕਚਹਿਰੀਆਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਤੇ ਲੱਗ ਜਾਂਦੀਆਂ ਨੇ। ਪਰ ਦੱਸ ਦਈਏ ਕਿ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਜਿਹੜਾ ਵਿਆਹ ਕਰਵਾਇਆ, ਵਿਆਹ ਕਰਵਾਉਣ ਤੋਂ ਬਾਅਦ ਜਿਹੜੀ ਇਹ ਐਲਬਮ ਦੇਖ ਸਕਦੇ ਹੋ ਤੁਸੀਂ ਸਾਹਮਣੇ ਪਰਿਵਾਰ ਨੇ ਰੱਖੀ ਹੈ ਤੇ ਨਾਲ ਫੋਟੋਆਂ ਨੇ, ਆਨੰਦ ਕਾਰਜ ਹੋ ਰਹੇ ਨੇ, ਲਾਵਾਂ ਲੈ ਰਹੇ ਨੇ। ਤਾਂ ਦੱਸ ਦਈਏ ਕਿ ਇਸ ਦੇ ਉੱਪਰ ਹਾਲਾਂਕਿ ਹੁਣ FIR ਵੀ ਜਿਹੜੀ ਹੈ ਉਹ ਰਜਿਸਟਰ ਕਰ ਦਿੱਤੀ ਗਈ ਹੈ, ਕੁੜੀ ਦੇ ਉੱਪਰ FIR ਦਰਜ ਕੀਤੀ ਗਈ ਹੈ, ਉਸ ਦੇ ਪਰਿਵਾਰ ਤੇ FIR ਦਰਜ ਕੀਤੀ ਗਈ ਹੈ। 420, 506 ਦੀ, 120 ਵੀਹ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ। ਦੇਖ ਸਕਦੇ ਹੋ ਤੁਸੀਂ ਪਰਿਵਾਰ ਕਹਿ ਰਿਹਾ ਕਿ ਸਾਡਾ ਮੁੰਡਾ ਹੁਣ ਡਿਪਰੈਸ਼ਨ 'ਚ ਹੈ, ਟੈਨਸ਼ਨ 'ਚ ਹੈ ਤੇ ਉਸ ਦਾ ਇਲਾਜ ਚੱਲ ਰਿਹਾ, ਉਸ ਦੀ ਦਵਾਈ ਜਿਹੜੀ ਹੈ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਥੋੜ੍ਹੇ ਸਮੇਂ ਪਹਿਲਾਂ ਇਹਨਾਂ ਦੋਨਾਂ ਦਾ ਵਿਆਹ ਹੁੰਦਾ, ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਖਬਰ, ਦੋਨਾਂ ਦਾ ਵਿਆਹ ਹੁੰਦਾ ਜਦੋਂ ਤੇ ਬਾਅਦ ਦੇ ਵਿੱਚ ਸਹੁਰਾ ਪਰਿਵਾਰ ਸੋਚਦਾ ਕਿ ਕੁੜੀ ਨੂੰ ਬਾਹਰ ਭੇਜ ਦਈਏ। ਅਮਰੀਕਾ, ਨਿਊਜ਼ੀਲੈਂਡ ਦੋਨਾਂ ਦੀਆਂ ਫਾਈਲਾਂ ਲੱਗਦੀਆਂ ਪਰ ਉੱਥੋਂ ਰਿਜੈਕਸ਼ਨ ਆ ਜਾਂਦੀ ਹੈ ਤੇ ਉਸ ਤੋਂ ਬਾਅਦ CANADA ਦੀ ਫਾਈਲ ਲੱਗਦੀ ਹੈ ਤੇ CANADA ਦੇ ਵਿੱਚ ਚਲੀ ਜਾਂਦੀ ਹੈ ਤੇ ਪਿੱਛੇ ਜਦੋਂ ਮੁੰਡਾ ਫੋਨ ਕਰਦਾ ਤਾਂ ਉਸ ਨਾਲ ਗੱਲ ਨਹੀਂ ਕਰਦੀ ਤੇ ਬਾਅਦ ਦੇ ਵਿੱਚ ਉੱਥੇ ਜਾ ਕੇ ਮੁੱਕਰ ਜਾਂਦੀ ਹੈ ਤੇ ਬੁਲਾਉਣ ਤੋਂ ਵੀ ਨਾ ਕਰ ਦਿੰਦੀ ਹੈ। ਫਿਰ ਮੁੰਡਾ ਆਪਣੇ ਪੈਸੇ ਤੇ ਜਾਂਦਾ, ਆਪਣੇ ਖਰਚੇ ਤੇ ਜਾਂਦਾ ਤੇ ਜਦੋਂ ਜਾਂਦਾ ਤਾਂ ਇਸ ਨੂੰ ਫੋਨ ਕਰਦਾ ਤਾਂ ਇਹ ਉਸ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ CANADA ਦੇ ਵਿੱਚ ਮਰਵਾ ਦਿਆਂਗੀ ਤੇ ਨਾਲ ਹੀ ਕਹਿੰਦੀ ਹੈ ਕਿ ਮੈਂ ਤੈਨੂੰ ਆਪਣੇ ਨਾਲ ਨਹੀਂ ਰੱਖਣਾ, ਨਾਲ ਰੱਖਣ ਤੋਂ ਵੀ ਨਾ ਕਰ ਦਿੰਦੀ ਹੈ। ਤੇ ਉਸ ਤੋਂ ਬਾਅਦ ਮੁੰਡਾ ਆਪਣੇ ਰਿਸ਼ਤੇਦਾਰਾਂ ਕੋਲ, ਆਪਣੇ ਦੋਸਤਾਂ ਦੇ ਕੋਲ ਰਹਿੰਦਾ ਤੇ ਬਾਅਦ ਦੇ ਵਿੱਚ ਟੈਨਸ਼ਨ ਪੈ ਜਾਂਦੀ ਹੈ, ਦਿਮਾਗ ਤੇ ਬੋਝ ਪੈ ਜਾਂਦਾ, ਡਿਪਰੈਸ਼ਨ 'ਚ ਆ ਜਾਂਦਾ, ਸਟ੍ਰੈਸ ਲੈ ਜਾਂਦਾ ਤੇ ਬਾਅਦ ਦੇ ਵਿੱਚ ਇਸ ਦਾ ਇਲਾਜ ਚੱਲਦਾ ਤੇ ਪਰਿਵਾਰ ਫਿਰ ਇਸ ਨੂੰ ਵਾਪਸ ਪੰਜਾਬ ਬੁਲਾਉਂਦਾ ਕਿਉਂਕਿ ਇਸ ਦਾ ਬੁਰਾ ਹਾਲ ਹੋਇਆ ਪਿਆ ਮੁੰਡੇ ਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਜਿਹੜਾ ਬੇਸ਼ਰਮੀ ਦੀ ਹੱਦ ਜਿਹੜੀ ਹੈ ਪਹੁੰਚ ਚੁੱਕੀ ਹੈ। ਹਾਲਾਂਕਿ ਬਹੁਤ ਸਾਰੀਆਂ ਖਬਰਾਂ ਅਜਿਹੀਆਂ ਆਉਂਦੀਆਂ ਰਹਿੰਦੀਆਂ ਨੇ ਜਦੋਂ CANADA ਤੇ ਜਾ ਕੇ ਮੁੱਕਰ ਜਾਂਦੀ ਹੈ ਤੇ ਬਾਅਦ ਦੇ ਵਿੱਚ ਏਅਰਪੋਰਟ ਦੇ ਉੱਪਰ ਫੜ ਵੀ ਲਿਆ ਜਾਂਦਾ ਤੇ ਫਿਰ ਵਕੀਲਾਂ ਦੇ ਮੂਹਰੇ ਜਿਹੜਾ ਹੈ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਦੀਆਂ, ਪਰ ਲੋਕ ਸਭ ਜਾਣਦੇ ਆ, ਲੋਕ ਹਮੇਸ਼ਾ ਜਿਹੜਾ ਇਹਨਾਂ ਦਾ ਵਿਰੋਧ ਹੀ ਕਰਦੇ ਆ ਤੇ ਲੋਕ ਹਮੇਸ਼ਾ ਇਹਨਾਂ ਨੂੰ ਜਿਹੜਾ ਚੰਗਾ ਨਹੀਂ ਬੋਲਦੇ, ਕਿਉਂਕਿ ਦੇਖ ਸਕਦੇ ਹੋ ਜਿਸ ਹਿਸਾਬ ਦੇ ਇਹ ਕਾਰਨਾਮੇ ਕਰਦੀਆਂ ਬਾਹਰ ਜਾ ਕੇ, ਜਦੋਂ ਉੱਥੋਂ ਦੇ ਚਮਕ ਦਮਕ ਦੇ ਵਿੱਚ ਜਿਹੜਾ ਆਪਣਾ ਸਾਰਾ ਕੁਝ ਭੁੱਲ ਜਾਂਦੀਆਂ, ਪਰ ਪਿੱਛੇ ਜਿਹੜਾ ਦੇਖ ਸਕਦੇ ਹੋ ਤੁਸੀਂ ਇਹ ਮੁੰਡਾ ਹੁਣ ਜਿਹੜਾ ਵਿਲਕ ਰਿਹਾ, ਰੋ ਰਿਹਾ, ਡਿਪਰੈਸ਼ਨ ਦੇ ਵਿੱਚ ਹੈ, ਸਟ੍ਰੈਸ ਦੇ ਵਿੱਚ ਹੈ, ਟੈਨਸ਼ਨ 'ਚ ਹੈ, ਇਸ ਦਾ ਇਲਾਜ ਚੱਲ ਰਿਹਾ। ਮਾਪੇ ਇਸ ਤੋਂ ਵੀ ਜ਼ਿਆਦਾ ਪਰੇਸ਼ਾਨ ਨੇ, ਮਾਪੇ ਇਸ ਤੋਂ ਵੀ ਜ਼ਿਆਦਾ ਜਿਹੜਾ ਬੁੜੇ ਮਾਪੇ ਨੇ ਤੇ ਉਹਨਾਂ ਦਾ ਵੀ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਪੁੱਤ ਜੋ ਕਿ ਵਿਆਹ ਗਿਆ ਸੀ ਪਰ ਬਾਅਦ ਦੇ ਵਿੱਚ ਕੁੜੀ ਮੁੱਕਰ ਗਈ ਤੇ ਜਦੋਂ ਕੁੜੀ ਮੁੱਕਰੀ ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੀ ਹਸ਼ਰ ਮੁੰਡੇ ਦਾ ਹੋਇਆ।
ਗੱਲ ਤੇ ਕੁਛ ਵੀ ਨਹੀਂ ਹੋਈ, ਮੈਂ ਐਵੇਂ ਆਖੀਏ ਵੀ ਗੱਲ ਕੋਈ ਹੋਈ ਹੈ। ਉਹ ਪਹਿਲਾਂ ਮੇਰਾ ਪੁੱਤ ਨੂੰ ਚੰਗਾ ਲੱਗਾ, ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ। ਹਾਂ, ਤੇ ਪਹਿਲਾਂ ਉਹ ਚੰਗਾ ਸੀ ਤੇ ਹੁਣ ਮਾੜਾ ਆ। ਤੇ ਇਹ ਕੋਈ ਗੱਲ ਵੀ ਨਹੀਂ ਹੋਈ। ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ। ਮੇਰੇ ਕੋਲ ਗਲੀ ਮੁਹੱਲੇ ਵੀ ਆਣ ਕੇ ਕਹਿ ਦੇ ਵੀ ਇਹਨੇ ਐਸ ਨੂੰਹ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ ਆ। ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਆ ਤੇ ਦੁਨੀਆ ਵੀ ਆਖਣਾ ਆ, ਤੇ ਮੇਰੀ ਆ, ਮੇਰੇ ਘਰ ਆ ਗਈ ਆ, ਮੇਰੀ ਆ ਹਲੇ, ਤੇ ਮੈਂ ਆਪਣੀ ਬਣਾ ਕੇ ਰੱਖੀ। ਤੇ ਮਗਰੋਂ ਸਾਣੀ ਇਹਨੇ ਸਾਡੇ ਨਾਲ ਇਹ ਠੱਗੀਆਂ ਠੋਰੀਆਂ ਪਿਆ। ਇਹਨੂੰ ਆਂਦੀ ਨੂੰ ਸਕੂਲੇ ਪਾਇਆ, ਆਂਦੀ ਨੂੰ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ, ਆਂਦੀ ਨੂੰ ਮੈਨੂੰ ਤਿਆਰ ਕਰਕੇ ਘੱਲਣਾ। ਫਿਰ ਮੈਂ ਇਹ ਹੁਣ ਫਿਰ ਜਦੋਂ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਕਿਹਾ ਹਾਏ ਨੇ ਤੇਰਾ ਤਾਂ ਸਰੀਰ ਹੀ ਸੁੱਕ ਗਿਆ। ਮੁੜ ਕੇ ਫਿਰ ਤੂੰ ਹਿਸਾਬ ਲਾ ਮੈਂ ਦੁੱਧ ਘਿਓਆਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਵੀ ਉਹ ਜਿਹਾ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਆਣ ਕੇ ਨਾ।
ਕੀ ਕੀਤਾ ਤੁਹਾਡਾ?
ਹਾਂ, ਕੀ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਣ ਦਿੱਤਾ। ਬਾਹਰ ਕਿਹੜਾ ਟਿਕਣ ਦਿੱਤਾ, ਬਾਹਰ ਵੀ ਨਹੀਂ ਟਿਕਣ ਦਿੱਤਾ। ਤੇ ਠੱਗੀ ਮਾਰੀ ਇਹਨੇ ਰੱਖ ਕੇ ਚੰਗੀ ਤਰ੍ਹਾਂ।